නොදඋල සැගෙන <décorations> <larises> ਕੀ ਨਾਮ ਤੋਂ ਦਿੰਦੇ ਕੁਸ਼ਪਾਰਾ ਕੁਸ਼ਪਾਰਾ ਨੂੰ ਕੀ ਜੇ ਕਰਾਂਗੇ ਉਸੇ ਜੀ ਕੀ ਮਾਮਲਾ ਹੈ ਤੁਸੀਂ ਆਪਣੇ ਘਰ ਵਾਲਿਆਂ ਤੇ ਆਪਣੇ ਮੁੰਡੇ ਨੂੰ ਹਸਪਤਾਲ ਲੈ ਕੀ ਮਾਮਲਾ ਸਾਰਾ ਹੈ ਮਾਮਲਾ ਸਾਡਾ ਇਹ ਸੀਗਾ ਵੀ ਸਾਡੇ ਦੇ ਜੇਠ ਆਪਸ ਚੀ ਕੱਢਦੇ ਪਏ ਸੀਗੇ ਤੇ ਛੋਟਾ ਘਰਪਰੇਤੀ ਵਾਈਫ ਆ ਇਹਨੂੰ ਮੇਰੇ ਬੇਟੇ ਨੂੰ ਆ ਕੇ ਲੈ ਕੇ ਗਈ ਆ ਘਰੋਂ ਤੇ ਕਹਿੰਦੀ ਕਿ ਉੱਧਰ ਲੜਾਈ ਹੁੰਦੀ ਪਈ ਆ ਤੇ ਇਹ ਚਲੇ ਗਏ ਨੇ ਸਾਨੂੰ ਵੀ ਨਹੀਂ ਦੱਸਿਆ ਮੈਂ ਕੋਠੇ ਉੱਪਰ ਦੀ ਦੇਖਿਆ ਤੇ ਇਹ ਜਾਂਦਾ ਪਿਆ ਸੀ ਮੈਂ ਪਿੱਛੇ ਗਈ ਤਾਂ ਮੇਰੇ ਜੇਠ ਨੇ ਜਾਂਦਿਆਂ ਨੂੰ ਇਹਦੇ ਐਟ ਛੱਡ ਕੇ ਮਾਰੀ ਤੇ ਉਸ ਤੋਂ ਬਾਅਦ ਸੋ ਉਹਨੇ ਆਪਣੀ ਮਾਂ ਦੇ ਚਪੇੜ ਮਾਰੀ ਤਾਂ ਮੈਂ ਉਹਨੂੰ ਚੱਕਣ ਲੱਗੀ ਤਾਂ ਉਹਨਾਂ ਨੇ ਮੈਨੂੰ ਵੀ ਉੱਥੇ ਫੜ ਕੇ ਕੁੱਟ ਮਾਰ ਕੀਤੀ ਫਿਰ ਅਸੀਂ ਦੂਸਰੇ ਦਿਨ ਤੀਜੇ ਦਿਨ ਬਾਅਦ ਪੰਚਾਇਤ ਕੀਤੀ ਪੰਚਾਇਤ ਦੇ ਵਿੱਚ ਸੁਣਵਾਈ ਹੋਈ ਜਦੋਂ ਅਸੀਂ ਇਕੱਠੇ ਹੋ ਕੇ ਗਏ ਉੱਥੇ ਮੇਰੇ ਦੇਰਾ ਜੇਠਾ ਨੇ ਇਹਨਾਂ ਨੇ ਗੁਰਪ੍ਰੀਤ ਨੇ ਤਾਰੀ ਨੇ ਗਿਆਨੀ ਨਿਮਨ ਨੂੰ ਫੜ ਕੇ ਕੁੱਟਿਆ ਤੇ ਮੇਰੀ ਸੋਨੇ ਦੀ ਰਿੰਗ ਵੀ ਲਾਉਣ ਲੱਗੇ ਸੀ ਪਰ ਉਹ ਮੈਂ ਬਚਾ ਲਈ ਤਾਂ ਉਹਨਾਂ ਨੇ ਮੇਰੀਆਂ ਵਾਲੀਆਂ ਲਾ ਲਈਆਂ ਉੱਥੇ ਉਸ ਤੋਂ ਬਾਅਦ ਮੇਰੇ ਮੁੰਡੇ ਨੂੰ ਇਹਨਾਂ ਨੇ ਵਾਰ ਕੱਟ ਦਿੱਤਾ ਹੁੰਦਾ ਲਾਦਾ ਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਮੁੰਡੇ ਨੂੰ ਕਟਕਟਾਪਾ ਕੀਤਾ ਤੇ ਦਾਤ ਮਾਰੇ ਤੇ ਮੁੰਡੇ ਦੇ ਟੰਕੇ ਵੀ ਲੱਗੇ ਤੇ ਮੇਰੇ ਹਸਬੰਦ ਵੀ ਤਾਕ ਹੁੰਦੇ ਆ ਇਸ ਦਾ ਸਾਨੂੰ ਇਨਸਾਫ ਚਾਹੀਦਾ ਕੋਣ ਕੋਣ ਲੋਕੇ ਹੋ ਹਾਂਜੀ ਕੋਣ ਲੋਗੇ ਆ ਜੀ ਕਿੰਨੇ ਨੇ ਵਿੱਚ ਇੱਕ ਗੌਰਪ੍ਰੀ ਤੇ ਆ ਜੀ ਜਿਹਦੇ ਕਰਕੇ ਲੜਾਈ ਹੋਈ ਆ ਤੇ ਦੂਸਰੇ ਨੰਬਰ ਤੇ ਜੇਠ ਆ ਮੇਰਾ ਜਿਹੇ ਕਮਾਤ ਉਸ ਤੋਂ ਬਾਅਦ ਮੇਰਾ ਤੇਰਿਆ ਕਾਲੀ ਕਾਰਨ ਹੋ ਲੜਾਈ ਹੋਣ ਦਾ ਲੜਾਈ ਹੋਣ ਦਾ ਕਾਰਨ ਕੀ ਉਹ ਆਪਸ ਵਿੱਚ ਹੀ ਲੜਦੇ ਪਏ ਸੀਗੇ ਸਾਨੂੰ ਸਿਰਫ ਥੱਤ ਕੇ ਲਿਜਾ ਕੇ ਉਹਨਾਂ ਨੇ ਵੇਚਿਆ ਨਾ ਸਾਲਿਆ ਤੇ ਉਹ ਹੁਣ ਇੱਕੋ ਹੀ ਹੋ ਗਿਆ ਤਿੰਨੇ ਜਣੇ ਦੋਨਾਂ ਦੀਆਂ ਘਰਵਾਲੀਆਂ ਵੀ ਨਾਲ ਹੀ ਆ ਤੇ ਅਸੀਂ ਹੁਣ ਤਿੰਨੇ ਇਹ ਪੁੱਤ ਤੇ ਮੈਂ ਇਹਨਾਂ ਦੀ ਮਾਂ ਆ ਰਾਮਾਂ ਦੀ ਬੀਤੀ ਤੇ ਅਸੀਂ ਤਿੰਨੋਂ ਇਕੱਲੇ ਆ ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਨੂੰ ਉਹਨਾਂ ਕੋਲੋਂ ਇਨਸਾਫ ਲੈ ਕੇ ਦਿਓ ਕਿ ਸਾਡਾ ਕੋਈ ਉਹਨਾਂ ਨਾਲ ਲੜਾਈ ਝੜਾ ਦਾ ਝਗੜਾ ਨਹੀਂ ਸੀਗਾ ਤੇ ਸਾਨੂੰ ਉਹਨਾਂ ਨੇ ਵਿੱਚ ਕਿਉਂ ਲਿਆ ਤੇ ਮੇਰੀ ਰਿੰਗ ਮੇਰੇ ਕੋਲੋਂ ਖੁੰਦੀ ਸੀ ਉਹ ਵਚਾਲੀ ਆ ਤੇ ਮੇਰੀਆਂ ਬਾਲੀਆਂ ਵੀ ਦੇਣ ਉਹਨਾਂ ਨੇ ਸਕੂਲ ਵੀ ਘਰੇ ਆ ਕੇ ਭੰਨੀਆਂ ਤੇ ਗੇਟ ਵੀ ਉਹਨਾਂ ਨੇ ਭੰਨੇ ਐ ਟਪਟਾ ਤੇ ਬਿਜੀ ਦੇ ਵਿੱਚ ਖਿਲੜਿਆ ਪਿਆ ਆ ਤੁਸੀਂ ਜਦੋਂ ਮਰਜ਼ੀ ਆ ਕੇ ਮੌਕਾ ਦੇਖ ਸਕਦੇ ਆ